ਹੂੰ ਤੇ ਇਹ ਬਲੈਕ ਡਾਇਮੰਡ ਆ।
ਇਹ ਜੀ ਉਹ ਬਲੈਕ ਡਾਇਮੰਡ ਵੇਖ ਲਓ, ਕੋਠੇ ਤੋਂ ਵੀ ਤਾਂ ਜਾਂਦੀ ਏਡੀ ਹਾਈਟ।
ਹਾਂ, ਸੋ ਲੇਵੇ ਲੋਵੇ ਦੀ ਅਡਰ ਦੀ ਬਿਲਕੁਲ ਤੁਸੀਂ ਵੇਖੋਗੇ ਕੰਪੈਕਟ ਅਡਰ, ਫਿਕਸ ਹਵਾਨਾ ਚੱਡਾ ਹੋ ਚੈੱਕ।
ਦੋ ਹੀ ਦੰਦ ਜੀ। ਤੇ ਹਾਈਟ ਵੇਖ ਲਓ ਜੀ ਕਿੱਡੀ ਬੋਲੇ ਵਿੱਚ ਸਟਾਰਟਿੰਗ ਕੀਤੀ ਹੈ।
ਬਿਲਕੁਲ ਜੀ, ਠੀਕ ਆ ਜੀ। ਸੋ ਬੋਲਾ ਜਿਹੜਾ ਦੋਸਤੋ ਦਸ,
ਉਦੋਂ ਜੱਜ ਨਾ ਬਣ ਕੇ ਬਹਿ ਜਾ ਕਰੋ ਵੀ ਕਮਰੇ ਦੇ ਵਿੱਚ ਵੀਡੀਓ ਵੇਖ ਕੇ ਤੇ ਕਾਲ ਕਰਤਾ ਹੋਈ ਵੀਡੀਓ ਬਣਾਉਂਦੇ ਆ, ਮੁੜ ਕੇ ਜੋ ਕਿਸੇ ਨੂੰ ਲਾਮਾ ਦੇਣਾ। ਇੱਥੇ ਆਓ ਯਾਰ, ਤਸੱਲੀ ਕਰੋ, ਨਾਲੇ ਤੁਹਾਡਾ ਵੀ ਹਜ਼ਾਰ ਪੰਦਰਾਂ ਸੌ ਤੇਲ ਮੱਚੇ।
ਸੋ ਹਾਈਟ ਕੱਦ ਨਾਰਮਲ ਜਿੱਦਾਂ ਆਪਾਂ ਕਿ ਜਰਸੀ ਵੈੜਾਂ ਦੀ ਦੇਖ ਦੇਖਦੇ ਆ।
ਇਹ ਸੰਧੂ ਸਾਹਿਬ ਕਹਿਣ ਨੂੰ ਜੋ ਮਰਜ਼ੀ ਕਹੀਏ, ਇਹਨੇ ਪਹਿਲੇ ਨੇ ਚੌਦਾਂ ਲੀਟਰ ਪੰਦਰਾਂ ਲੀਟਰ ਕੱਢੀ ਜਾਓ, ਚਾਰੇ ਤਰ੍ਹਾਂ ਦਾ ਕਰਤਾ ਜੀ ਆਪਣਾ।
ਹਾਂ
ਲਓ ਜੀ,
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬੁਰਜ ਮਿਲਕ ਫਾਰਮ ਤੇ ਆਏ ਆ। ਸੋ ਲਾਈਵ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ ਇਸ ਫਾਰਮ ਤੇ ਡਾਇਰੈਕਟ। ਹਰੀਕੇ ਪੱਤਨ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ। ਪੱਟੀ ਤਕਰੀਬਨ ਇੱਥੋਂ ਕੋਈ ਚੌਦਾਂ ਪੰਦਰਾਂ ਕਿਲੋਮੀਟਰ, ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ। ਸੋ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਫਾਰਮ ਤੇ ਆਏ ਦੋਸਤੋ। ਮਾਲ ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਟੋਟਲ ਚਾਰ ਐਨੀਮਲ ਦਿਖਾਉਣੇ ਆ। ਸੋ ਇੱਕ ਅਪਡੇਟ ਜਿਹੜੀ ਆਪਾਂ ਪਰਸੋਂ ਦਿੱਤੀ ਸੀਗੀ ਤੁਹਾਨੂੰ, ਉਹ ਮਾਲ ਜਿਹੜਾ ਸਾਰਾ ਸੇਲ ਹੋ ਚੁੱਕਿਆ, ਠੀਕ ਆ ਜੀ। ਚਾਰ ਵਹਿੜਾਂ ਆਈਆਂ ਨੇ, ਮਾਲ ਹੋਰ ਵੀ ਪੰਜ ਚਾਰ ਪਸ਼ੂ ਲੈ ਖੜੇ ਆ, ਠੀਕ ਆ ਜੀ, ਉਹ ਵੀ ਸ਼ਾਮ ਤੱਕ ਜਿਹੜੇ ਆ ਜਾਣਗੇ। ਵਹਿੜਾਂ ਜਿਹੜੀਆਂ ਦੋਸਤੋ ਜਰਸੀ ਬਰੀਡ ਦੇ ਵਿੱਚ ਐਚ ਐਫ, ਬਾਕੀ ਗਰਲੈਂਡੋ, Sahiwal, Jersey cross, H F cross, ਹਰੇਕ ਤਰ੍ਹਾਂ ਦੀ ਨਸਲ ਬਰੀਡ ਜਿਹੜੀ ਆ ਆਉਂਦੀ ਰਹਿੰਦੀ ਹੈ ਇਸ ਕਿੱਲੇ ਤੇ। ਸੋ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ ਤੁਸੀਂ। ਤਰੀਕ ਅੱਜ ਸਤਾਰਾਂ ਮਈ ਨੂੰ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਦੇ ਸਾਢੇ ਦਸ ਗਿਆਰਾਂ ਕੁ ਵਜੇ ਦਾ ਟਾਈਮ ਆ। ਬਾਕੀ ਕੋਈ ਵੀ ਫਾਰਮਰ ਭਰਾ ਆਪਣਾ ਆ ਰਿਹਾ ਤੇ ਸਟਾਰਟਿੰਗ ਤੋਂ ਆਪਾਂ ਹਰ ਵਾਰ ਹਰ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਰਹਿੰਦੇ ਆ, ਆਪਣੀ ਨਰਖ ਪਰਖ ਤਸੱਲੀ ਆ ਜਾਂਚ ਇੱਥੇ ਆਣ ਕੇ ਜ਼ਰੂਰ ਕਰ ਲਿਆ ਕਰੋ, ਇੱਕ ਟਾਈਮ ਦੋ ਟਾਈਮ ਚੋ ਕੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਗੁਰਸਾਹਿਬ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰੇ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਡਾਕਟਰ ਸਾਹਿਬ ਉਦੋਂ ਮਿੰਟਾਂ ਸਕਿੰਟਾਂ ਵਾਲਾ ਹੀ ਕੰਮ ਬਣ ਗਿਆ।
ਹਾਂਜੀ ਹਾਂਜੀ, ਘਰ ਇੱਕ ਘੰਟੇ ਦੀ ਮਾਲ ਸੇਲ ਹੋ ਗਿਆ। ਸਗੋਂ ਮੈਂ ਤੁਹਾਨੂੰ ਕੱਲ੍ਹ ਵੀ ਕਿੰਨੇ ਫੋਨ ਲਾਏ, ਤੁਸੀਂ ਫੋਨ ਨਹੀਂ ਚੱਕਿਆ।
ਅੱਛਾ ਅੱਛਾ, ਹਾਂ, ਅੱਛਾ,
ਮੈਂ ਤੁਹਾਨੂੰ ਮੈਸੇਜ ਵੀ ਛੱਡਿਆ ਸੀ ਭਾਜੀ ਵੀਡੀਓ ਪਾ ਦਈਏ, ਪਰ ਤੁਸੀਂ ਆਖਿਆ ਵੀ ਥੋੜ੍ਹਾ ਜਿਹਾ ਘਰੇ ਘਰੇਲੂ ਵੀ ਰਿਸ਼ਤੇਦਾਰ ਆਏ ਆ, ਵੀ ਚਲੋ ਆਪਾਂ ਸਵੇਰੇ ਵੀਡੀਓ ਬਣਾ ਲਾਂਗੇ।
ਹਾਂ ਹਾਂ, ਸਵੇਰੇ ਪਾ ਦਿਆਂਗੇ, ਠੀਕ ਆ।
ਹਾਂਜੀ ਹਾਂਜੀ, ਬਾਕੀ ਮਾਲ ਤੇ ਨਾਲੋਂ ਨਾਲ ਹੀ ਵਿਕੀ ਜਾਂਦਾ, ਪਰ ਆਪਣੀ ਇਹ ਹੁੰਦੀ ਆ ਵੀ ਰੂਟੀਨ 'ਚ ਹੀ ਮਾਲ ਵੀਡੀਓ ਪਈ ਜਾਵੇ ਤੇ ਵਧੀਆ ਗੱਲ ਆ।
ਹਾਂ, ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ
ਅੱਛਾ ਸਾਹਿਬ, ਅੱਜ ਮਾਲ ਆਪਣੇ ਕੋਲ ਟੋਟਲ ਚਾਰ ਬੈੜਾਂ ਨੇ।
ਹਾਂਜੀ, ਚਾਰ ਵਹਿੜਾਂ, ਤਿੰਨ ਦੇ ਇੱਕ ਤੇ ਬਲੈਕ ਡਾਇਮੰਡ ਜਰਸੀ ਤੇ ਦੋ ਜਰਸੀਆਂ ਵਾ, ਇੱਕ ਦੇ ਮਗਰ ਵੱਛੀ ਆ ਤੇ ਦੋਵਾਂ ਦੇ ਮਗਰ ਵੱਛੀ ਤੇ ਇੱਕ ਵੱਛੀ ਤਿਆਰ ਹੈ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਸ਼ੁਰੂਆਤ ਇੱਕ ਕਰਾਂਗੇ ਦੋਸਤੋ, ਬੜੀ ਪਿਆਰੀ ਵੱਛੀ ਤੁਸੀਂ ਸਟਾਰਟਿੰਗ ਦੇ ਵਿੱਚ ਦੇਖੋਗੇ, ਬਲੈਕ ਆ, ਬਿਲਕੁਲ ਬਲੈਕ ਡਾਇਮੰਡ ਆ, ਬਹੁਤ ਪਿਆਰੀ ਵੈੜ ਆ ਤੇ ਦੋਂਦੀ ਏ।
ਦੋ ਦੰਦ ਸੰਧੂ ਸਾਹਿਬ, ਪਿਓਰ ਦੋ ਦੰਦ ਜੀ, ਦੋ ਹੀ ਦੰਦ ਜੀ।
ਲਓ ਵੀ ਆ ਕਰੋ ਚੈੱਕ,
ਤੇ ਹਾਈਟ ਵੇਖ ਲਓ ਜੀ ਕਿੱਡੀ ਵੱਡੀ ਹਾਈਟ ਹੈ ਦੋ ਦੰਦ ਦੇ ਵਿੱਚ।
ਬਿਲਕੁਲ ਜੀ।
ਤੇ ਬਸ
ਸੋ ਦੋਂਦੀ ਵੱਛੀ ਆ, ਹਾਈਟ ਮਾਲਕ ਨੇ ਦਾਤੇ ਨੇ ਚੰਗੀ ਬਖਸ਼ੀ ਆ, ਕੱਦ ਕਾਠ ਵੱਡਾ।
ਇਹਦੀ ਬਿਊਟੀ ਵੇਖਿਓ ਕਿ ਚਲੋ ਆਪਾਂ ਫੁਲਕਾਰੀ ਵੀ ਲਾਵੇਗੇ ਪਹਿਲਾਂ ਵੀ ਖਾ ਲੈਣੀ, ਇਹਦੀ ਬਿਊਟੀ ਬਹੁਤ ਜ਼ਿਆਦੀ ਹੈ, ਸ਼ਾਈਨਿੰਗ ਇੰਨੀ ਜ਼ਿਆਦੀ ਮਾਲਕ ਨੇ, ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਹਾਂ ਲਓ ਵੀ ਠੀਕ ਆ ਜੀ। ਸੋ ਬਗੈਰ ਧੁੱਪੇ ਲਿਜਾਇਆ ਦੋਸਤੋ, ਪਹਿਲਾਂ ਚਮਕ ਦਮਕ ਤੁਸੀਂ ਚੈੱਕ ਕਰੋ।
ਬਾਕੀ ਫੇਸ ਕੁਆਲਿਟੀ ਚੰਗੀ ਆ।
ਹਾਂ, ਸੋ ਲੇਵੇ ਲੋਵੇ ਦੀ ਆਰਡਰ ਦੀ ਬਿਲਕੁਲ ਤੁਸੀਂ ਵੇਖੋਗੇ ਕੰਪੈਕਟ ਆਰਡਰ, ਫਿਕਸ ਹਵਾਨਾ, ਚੱਡਾ ਲੇਵਾ, ਕਰਮ ਵਾਲੀ ਦਾ ਕੱਦ ਵੱਡਾ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਡਾਕਟਰ?
ਆ ਸੰਧੂ ਸਾਹਿਬ, ਇਹਨੂੰ ਸਤਵਾਂ ਦਿਨ ਜੇ।
ਹਾਂ
ਇਸ ਵਕਤ ਅਠਾਰਾਂ ਉੱਨੀ ਅਠਾਰਾਂ ਉੱਨੀ ਲੀਟਰ ਚੋ ਕੇ ਦੋ ਟਾਈਮ ਤਸੱਲੀ ਕਰਕੇ ਫੇਰ ਮੇਰਾ ਵੀਰ ਲੈ ਕੇ ਜਾਵੇ। ਦੁੱਧ ਹੋਊਗਾ ਵੀਹ ਲੀਟਰ ਹੀ, ਪਰ ਇਹਨੇ ਜਦੋਂ ਤੁਹਾਨੂੰ ਪਤਾ ਪੀਕ ਲੈਵਲ ਤੇ ਜਾਣਾ, ਗਰਮੀ ਦੇ ਵਿੱਚ ਵੀ ਚੌਵੀ ਪੱਚੀ ਲੀਟਰ ਚਵਾਰਨਾ।
ਆ ਹਾਂ
ਤੇ ਬਾਕੀ ਆਖਦੇ ਨਾ ਵੀ ਬਲੈਕ ਡਾਇਮੰਡ, ਇਹ ਜੇ ਉਹ ਬਲੈਕ ਡਾਇਮੰਡ ਵੇਖ ਲਓ, ਕੋਠੇ ਤੋਂ ਵੀ ਤਾਂ ਜਾਂਦੀ ਏਡੀ ਹਾਈਟ ਕੰਧ ਤੋਂ ਭਾਜੀ।
ਹੂੰ ਤੇ ਇਹ ਬਲੈਕ ਡਾਇਮੰਡ ਆ। ਕੋਠੇ ਤੋਂ ਕੰਧ ਤੋਂ। ਠੀਕ ਆ, ਠੀਕ ਆ। ਲਓ ਵੀ ਕੰਧੋਂ ਬਾਹਰ-ਬਾਹਰ ਕਰਮ ਵਾਲੀ ਮਾਰਦੀ ਆ ਸੈਣ ਤਾਂ, ਠੀਕ ਆ ਜੀ। ਤੇ ਵੱਛੀ ਬਹੁਤ ਪਿਆਰੀ ਆ, ਦੋਂਦੀ ਪਲੂਣ, ਪਹਿਲਾ ਸੂਆ ਸੂਈ ਆ, ਛੇ ਸੱਤਾਂ ਕੁ ਦਿਨਾਂ ਦੀ ਆ।
ਤੇ ਬਾਕੀ ਨਾ ਜਿਹੜਾ ਸੰਧੂ ਸਾਹਿਬ ਵੇਨਸ ਆ ਤੇ ਲੇਵਾ ਲੱਗਾ ਨਾ ਬਹੁਤ ਘੱਟ, ਤੇ ਬਿਊਟੀ ਬਹੁਤ ਜ਼ਿਆਦੀ ਬੈਠਦੀ, ਥਣ ਵੀ ਬੜਾ ਪਿਆਰਾ ਲੱਗਾ।
ਹੂੰ ਸੋ ਬਾਕੀ ਮੇਰਾ ਭਰਾ ਮਾਰੋ ਝਾਤ, ਬਹੁਤ ਕਮਾਲ ਦੀ ਵੱਛੀ ਆ। ਸੋ ਥਣ ਥੁਣ ਕਰਮ ਵਾਲੀ ਨੂੰ ਬੜਾ ਘੜ ਘੜ ਕੇ ਲੱਗਾ। ਬਾਕੀ ਚਾਰੇ ਥਣ ਚੌਂ ਗੁੱਠਾਂ ਤੇ ਕਾਫੀ ਚੰਗੀ ਸਪੇਸ ਵੰਡ ਤੇ ਆ। ਆ ਦੇਖ।
ਬਾਕੀ ਜਿਹੜੀ ਪਿਛਲੀ ਦੀ ਬਲੈਕ ਪਾਈ ਸੀ ਨਾ, ਉਹਦਾ ਸੌ ਤੋਂ ਉੱਤੇ ਫੋਨ ਆਇਆ ਸੰਧੂ ਸਾਹਿਬ।
ਹਾਂ
ਉਹ ਤਾਂ ਚਲੋ ਦੋਵਾਂ ਮਿੰਟਾਂ ਦੇ ਵਿੱਚ ਹੀ ਜਿਹੜੇ ਵੀਰ ਨੇ ਲੈ ਲਈ ਉਸ ਵੇਲੇ ਲੈ ਗਿਆ।
ਠੀਕ ਹੈ ਜੀ। ਹਾਂ, ਸੋ ਕੁਆਲਿਟੀ ਆ, ਕੁਆਲਿਟੀ ਤੇ ਡਾਕਟਰ ਫੋਨ ਕਰਦਾ ਹੀ ਆ ਵੀਰ ਕੋਈ ਵੀ।
ਚੰਗੀ ਚੀਜ਼ ਦਰ ਸੰਧੂ ਸਾਹਿਬ ਤੁਹਾਨੂੰ ਪਤਾ ਬਾਹਰ ਡਿਮਾਂਡ ਆ, ਚੰਗੀ ਚੀਜ਼ ਘੱਟ ਮਿਲਦੀ ਆ।
ਹਾਂ ਬਿਲਕੁਲ। ਸੋ ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰੋ, ਬਹੁਤ ਪਿਆਰੀ ਵੱਛੀ ਆ।
ਇਹ ਨਹੀਂ ਵੀ ਗਰਮੀ ਗਰਮੀ ਆ, ਮੈਂ ਤੁਹਾਨੂੰ ਵਾਅਦਾ ਕਰਦਾ ਵੀ ਗਰਮੀ ਦੇ ਵਿੱਚ ਵੀ ਚੰਗਾ ਮਾਲ ਨਹੀਂ ਮਿਲਦਾ ਜੀ।
ਹਾਂ
ਬਾਕੀ ਸੂਈ ਸਵਾਈ ਸਭ ਤੋਂ ਵੱਡੀ ਗੱਲ ਆ।
ਹਾਂ ਮੈਨੂੰ ਐ ਲੱਗਦਾ ਵੀ ਜਦੋਂ ਸਿਆਲ ਆਉਣਾ ਹੁੰਦਾ ਉਦੋਂ ਇੱਕੋ ਗੱਲ ਕਹੀਦੀ ਹੈ ਵੀ ਸਿਆਲ ਦੇ ਵਿੱਚ ਮਾਲ ਬੜਾ ਤਗੜੇ ਤੋਂ ਤਗੜਾ ਆਉਣਾ। ਮੈਨੂੰ ਲੱਗਦਾ ਗਰਮੀ ਦੇ ਵਿੱਚ ਵੀ ਨਹੀਂ ਕੋਈ ਟਿਕਣ ਦਿੰਦੇ, ਗਰਮੀ ਦੇ ਵਿੱਚ ਵੀ ਚੰਗੀ ਤੋਂ ਚੰਗੀ ਵਹਿੜ ਹੀ ਆਊ ਫਿਰ।
ਨਹੀਂ ਨਹੀਂ, ਗਰਮੀ ਦੇ ਵਿੱਚ ਵੀ ਇਹ ਵੱਛੀ ਨਿਕਲਣੀ ਨਹੀਂ, ਆਪਾਂ ਚੰਗੀ ਲਿਆਉਣੀ, ਤੁਹਾਡੇ ਨਾਲ ਅੱਗੇ ਵਾਅਦਾ ਕੀਤਾ ਜੀ, ਗਰਮੀ ਦੇ ਵਿੱਚ ਵੀ ਚੰਗੀ ਤੋਂ ਚੰਗੀ ਵੱਛੀ ਆਉਣੀ।
ਨਹੀਂ, ਮਾਲ ਚੰਗਾ ਹੁੰਦਾ, ਵੱਡਾ ਮਾਲ ਹੁੰਦਾ, ਸਾਫ ਸੁਥਰਾ।
ਸੰਧੂ ਸਾਹਿਬ, ਲੋਕ ਬੜੇ ਸਿਆਣੇ ਹੋ ਗਏ ਆ, ਪੱਠੇ ਵੀ ਉਹ ਪਾਉਣੇ, ਪੈਸੇ ਵੀ ਉਹ ਲਾਉਣੇ, ਤੇ ਜਿੱਥੇ ਲੋਕੀ ਅੱਗੇ ਦੋ ਰੱਖਦੇ ਉੱਥੇ ਇੱਕ ਰੱਖ ਲੈਂਦੇ ਹੁਣ।
ਹਾਂ ਹਾਂ
ਬਾਕੀ ਥਣ ਲੇਵੇ ਦੀ ਵਧੀਆ, ਫੇਸ ਕੁਆਲਿਟੀ ਵਧੀਆ, ਚੁਆਈ ਵੀ ਜਿਸ ਤਰ੍ਹਾਂ ਮਰਜ਼ੀ, ਇਹ ਨਹੀਂ ਵੀ ਜੋੜ ਪਾਉਣ ਦੀ ਲੋੜ ਆ, ਇਸ ਤਰ੍ਹਾਂ ਹੀ ਬੈਠੇ ਰਹੋ। ਇੱਧਰ ਦੇਖੋ ਚੁਆਈ ਚੌਵਾਂ ਥਣਾਂ ਦੀ, ਕੋਈ ਭੂਰ ਛੱਟਾ ਨਹੀਂ ਆ। ਇਹ ਨੀ ਵੀ ਪਲੂਣ ਹੈਗਾ ਇੱਧਰ ਉੱਧਰ ਹੋ ਗਈ।
ਠੀਕ ਆ। ਇਹਦਾ ਬੱਚਾ ਇਹੋ ਹੀ ਆ
ਨਹੀਂ ਜੀ, ਮੇਲ ਮੇਲ ਕਾਫ ਜੀ, ਇੱਧਰ ਜੀ ਭਾਜੀ, ਰੈੱਡ ਕਲਰ ਦਾ।
ਹੈ? ਠੀਕ ਆ, ਠੀਕ ਆ। ਲਓ ਜੀ ਇਹ ਬੱਚਾ, ਠੀਕ ਆ ਜੀ, ਕੋਈ ਛੇ ਸੱਤਾਂ ਕੁ ਦਿਨਾਂ ਦਾ ਬੱਚਾ। ਤੇ ਇਹ ਡਾਕਟਰ ਸਾਹਿਬ ਕੀ ਮੁੱਲ ਕਿੰਨੇ ਦੀ ਦੇਣੀ ਹੈ ਬੱਚੇ?
ਸੰਧੂ ਸਾਹਿਬ, ਜਿੱਡੀ ਵੱਛੀ ਦਾ ਜਿੰਨਾ ਮਰਜ਼ੀ ਮੁੱਲ ਮੰਗ ਲਈਏ, ਭਾਵੇਂ ਇੱਕ ਦਸ ਮੰਗ ਲਈਏ, ਇੱਕ ਵੀ ਉਹ ਕੰਮ ਨਹੀਂ ਕਰਨਾ। ਪਚਾਨਵੇਂ ਹਜ਼ਾਰ ਦੀ ਹੋਣੀ ਜੇ, ਸੌ ਰੁਪਿਆ ਛੋਟ ਹੋਊਗੀ।
ਪਚਾਨਵੇਂ ਚੋਂ?
ਹਾਂਜੀ,
ਠੀਕ ਆ। ਸੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਦੋਸਤੋ ਸੌ ਰੁਪਈਆ ਛੋਟ, ਮਾਨ ਤਾਨ, ਠੀਕ ਆ।
ਇਹ ਨਹੀਂ ਕੋਈ ਵੀਰ ਭੈਣ ਭਰਾ ਬਿਆਨਾ ਪਾ ਗਿਆ ਉਹ ਤੇ ਛੋਟੀ ਜੀ ਨਿਕਲੂਗੀ।
ਹਾਂ, ਕੱਦ ਵੱਡਾ।
ਲੰਬਾਈ ਵੀ ਵੇਖ ਲਓ ਜੀ ਕਿੱਡੀ ਆ ਤੇ ਹਾਈਟ ਵੀ ਕਿੱਡੀ ਆ, ਸੋਹਣੀ ਇੰਨੀ ਆ।
ਹੂੰ ਲੰਬਾਈ ਹਾਈਟ ਦੀ ਦੋਸਤੋ ਪੂਰੀ ਵੱਡੀ ਆ। ਕੋਈ ਵੀ ਭਰਾ ਆਪਣਾ ਆਉਂਦਾ, ਠੀਕ ਆ ਜੀ, ਇੱਕ ਆਈਡੀਆ ਤੁਸੀਂ ਲਾ ਕੇ ਆਇਓ ਵੀ ਜੋ ਗੱਲਬਾਤ ਕਹੀ ਆ, ਇੱਥੇ ਆਣ ਕੇ ਛੋਟਾ ਨਹੀਂ ਪਸ਼ੂ ਨਿਕਲਦਾ, ਠੀਕ ਆ। ਪੂਰੀ ਜੰਮੀ ਪਲੀ ਆ ਕਰਮਾਂ ਵਾਲੀ। ਇਸ ਤੋਂ ਬਾਅਦ ਇੱਕ ਆਪਾਂ ਹੋਰ ਵੈੜ ਤੁਹਾਨੂੰ ਦਿਖਾਉਣੇ ਆ।
ਇਹ ਵੀ ਬੜੀ ਪਿਆਰੀ ਵੈੜ ਜੇ, ਥਣ ਬੜਾ ਪਿਆਰਾ ਲੱਗਾ ਸੰਧੂ ਸਾਹਿਬ।
ਇਹਦਾ ਕੀ ਵੇਰਵਾ ਡਾਕਟਰ?
ਤੇ ਕੱਲ ਦੀ ਸੂਈ ਆ ਤੇ ਜੇਰ ਜੂਰ ਪ੍ਰੋਪਰ ਪੈ ਗਈ ਜੇ, ਤੇ ਜਿਹੜਾ ਸਹੀ ਦੁੱਧ ਦੇ ਪਿਛਲੇ ਸੂਏ ਦਾ ਵੀਹ ਲੀਟਰ ਕੱਢਿਆ ਜੇ।
ਆ ਠੀਕ ਆ।
ਤੇ ਦੁੱਧ ਹੁੰਦਾ ਭਾਜੀ ਸੇਵਾ ਦਾ, ਪਹਿਲਾਂ ਹੀ ਕਹਿ ਦਈਏ, ਬਾਅਦ ਚ ਨਾ ਕੋਈ ਲਾਮਾ ਦੇਵੇ। ਜੇਰ ਜੂਰ ਦੀ ਆਪਣੇ ਕੋਲੇ ਵੀਡੀਓ ਬਗੈਰਾ ਪਈ ਆ, ਤੇ ਕਿ ਵੀਰ ਭੈਣ ਭਰਾ ਨੂੰ ਚਾਹੀਦੀ ਆ ਤੇ ਉਹ ਆਪਾਂ ਦੇ ਦਾਂਗੇ।
ਆ
ਤੇ ਚਵਾਈ ਦੀ ਬਿਲਕੁਲ ਸਾਫ਼ ਜੇ, ਆਹ ਵੇਖ ਲਓ ਜੀ, ਆਪਾਂ ਵਿਖਾ ਦਿੰਦੇ, ਜੇਰ ਵੀ ਪ੍ਰੋਪਰ ਪੈ ਗਈ।
ਠੀਕ ਆ, ਠੀਕ ਆ।
ਜੇਰ ਫੁੱਲ ਪੈ ਗਈ ਆ।
ਠੀਕ ਆ, ਠੀਕ ਆ। ਇਹ ਕੱਲ ਦੀ ਸੂਈ ਹੈ ਨਾ?
ਹਾਂਜੀ, ਕੱਲ ਦੀ ਸੂਈ।
ਠੀਕ ਆ। ਲਓ ਵੀ ਠੀਕ ਆ ਜੀ।
ਮੰਨ ਲਓ ਵੀ ਦਸ ਬਾਰਾਂ ਲੀਟਰ ਬੋਲਾ ਹੀ ਆ ਜੇ, ਮੈਂ ਆਖੀ ਜੋ ਮਰਜ਼ੀ ਆਖੀ ਜੇ, ਇੱਕ ਦਿਨ ਦੇ ਵਿੱਚ ਤਾਂ ਤੁਹਾਨੂੰ ਵੀ ਪਤਾ।
ਹਾਂ ਹਾਂ, ਨਹੀਂ ਬੌਲਾ ਤਾਂ ਚਲੋ ਬੌਲੇ ਦੀ ਥਾਂ ਆਪਾਂ ਨੋਟ ਕਰਾਉਣਾ, ਦੁੱਧ ਅੱਗੇ ਆਪਦਾ ਕੋਈ ਚੰਗੀ ਸੇਵਾ ਕਰੂਗਾ, ਦੁੱਧ ਕਰਮ ਵਾਲੀ ਚਲੋ ਚਵਾਉਣਾ ਹੀ ਇਹਨੇ।
ਹਾਂਜੀ, ਚਵਾਉਣਾ ਹੀ ਆ।
ਹਾਈਟ ਦੋਸਤੋ ਮੀਡੀਅਮ ਆ, ਪਲੀ ਪਲੀਤੀ ਆ ਕਰਮ ਵਾਲੀ, ਠੀਕ ਆ ਜੀ। ਇੱਕ ਵਾਰੀ ਚਲੋ ਸੂ ਸੁਭਾਅ ਦੇ ਵਿੱਚ ਆ। ਮਗਰ ਕੀ ਬੱਚਾ ਬੱਚੀ?
ਮੇਲ ਕਾਫ ਆ ਸੰਧੂ ਸਾਹਿਬ। ਬਾਕੀ ਫੈਸ਼ਨ ਡਿਜ਼ਾਈਨ ਬੜਾ ਜ਼ਿਆਦਾ ਸੰਧੂ ਸਾਹਿਬ, ਲੰਬਾਈ ਬਹੁਤ ਜ਼ਿਆਦੀ ਹੈ ਤੇ ਬਾਕੀ ਥਣ ਨਹੀਂ ਇਹ ਮਿਲਦਾ, ਥਣ ਬਹੁਤ ਘੱਟ, ਗੁਲਾਬੀ ਥਣ ਆ ਜੀ।
ਹੂੰ ਹਾਂ
ਵਜਨ ਮੱਟੇ ਦੀ ਆ। ਇਹਨੂੰ ਇਹ ਨਹੀਂ ਵੀ ਸੂਸਵਾਦ ਦੇ ਵਿੱਚ ਆਈ ਆ, ਪੂਰਾ ਫਰਕ ਨਹੀਂ ਪਿਆ।
ਠੀਕ ਆ। ਸੂਆ ਦੂਜਾ ਹੈ, ਕਰੋ ਚੈੱਕ, ਠੀਕ ਆ ਜੀ।
ਦੂਜਾ ਦੂਜਾ
ਸੋ ਥਣ ਕਰਮ ਵਾਲੀ ਨੂੰ ਹੱਥੀ ਮੁੱਠੀ ਵਾਲਾ, ਬਾਕੀ ਵੰਡਾਂ ਸਪੇਸ ਚੰਗੀ ਆ, ਕੋਈ ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ। ਸੋ ਬੱਚਾ ਮਗਰ ਇਹਦੇ ਮੇਲ ਕਾਫ। ਸੋ ਚਵਾਈ ਚੁਈ ਦੇਣ ਪੂਰੀ ਓਕੇ ਹਨਾ, ਭੂਰ ਛਿੱਟੇ ਤੋਂ ਬਚਾ।
ਹਾਂਜੀ ਹਾਂਜੀ, ਉਹ ਭਾਈ ਜੀ ਸਾਹਿਬ, ਸੰਧੂ ਸਾਹਿਬ ਮੈਨੂੰ ਹਾਸਾ ਆਉਂਦਾ ਏ।
ਹਾਂਜੀ ਹਾਂਜੀ
ਪਿਛਲੀ ਰੀੜ ਵੀ ਆਪਾਂ ਵੈੜ ਪਾਈ ਸੀ ਚਾਲੀ, ਇੱਕ ਵੀਰ ਦਾ ਦਸਵੇਂ ਸੂਏ ਆ,
ਹਾਂ ਹਾਂ ਦਸਵੇਂ ਸੂਬੇ, ਠੀਕ ਆ।
ਕਮੈਂਟ ਕਰਕੇ ਕਹਿੰਦਾ ਵੀ ਇਹ ਦਸਵੇਂ ਸੂਏ ਆ।
ਹਾਂ ਹਾਂ ਹਾਂ
ਮੈਂ ਕਿਹਾ ਚਲੋ ਵੀਰ ਜੀ, ਚਲੋ ਆਪਾਂ ਰੀਪਲਾਈ ਨਹੀਂ ਕੀਤਾ ਕੋਈ ਇਹਨੂੰ, ਜਾਂ ਨੂੰ ਆਖਣ ਦੀ ਲੋੜ ਨਹੀਂ ਹੈ।
ਹਾਂ ਹਾਂ
ਜਿਹਨੇ ਲੈਣੀ ਉਹਨੇ ਖਰੀਦੀ ਕਰ ਲੀਆਂ, ਲੈ ਲੀਆਂ, ਉਹਨਾਂ ਦੇ ਘਰੇ ਵੀ ਚਲ ਗਈਆਂ।
ਹਾਂ ਹਾਂ
ਤੇ ਇਹੋ ਜਿਹੇ ਮੇਰੇ ਵੀਰ ਜਿਹੜੇ ਵਿਦਵਾਨ ਬੈਠੇ ਆ ਤੇ ਅੰਦਰ ਏਸੀਆਂ ਦੇ ਵਿੱਚ ਵੜ ਕੇ ਉਹ ਕਮੈਂਟ ਕਰਦੇ ਰਹਿੰਦੇ ਆ, ਆਪਾਂ ਨੂੰ ਕਿਹੜਾ ਫਰਕ ਪੈਂਦਾ ਜੀ ਉਹਨਾਂ ਨਾਲ।
ਹੂੰ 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 ਵਾਹ, ਚਲੋ ਜੀ, ਡਿਊਟੀ ਆ ਹਰੇਕ ਦੀ ਸੇਵਾ।
ਉਹਦੀ ਉਹਨਾਂ ਦੀ ਡਿਊਟੀ ਲੱਗੀ ਆ। ਸੱਚੀ ਗੱਲ ਜੀ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਗਿਆਰਾਂ ਕਿਲੋ ਗਿਆਰਾਂ ਕਿਲੋ ਇੱਥੇ ਕ ਬੌਲਾ, ਕਿਉਂਕਿ ਕੱਲ ਦੀ ਸੂਈ ਆ, ਥਣ ਥੁਣ ਕਰਮ ਵਾਲੀ ਦਾ ਬਹੁਤ ਵਧੀਆ।
ਹਾਂਜੀ ਹਾਂਜੀ, ਚੰਗਾ ਦੁੱਧ ਚਵਾਊ ਸੰਧੂ ਸਾਹਿਬ, ਦੁੱਧ ਨੂੰ ਬਹੁਤ ਖਰੀ ਨਿਕਲਣੀ ਵੈੜ, ਵੇਨਸ ਬਹੁਤ ਜਰੀ, ਲੇਵਾ ਬੜਾ ਫਿੱਟ ਆ, ਉੱਤੋਂ ਕਿੰਨੀ ਚੌੜੀ ਵੇਖੋ।
ਕੀ ਮੁੱਲ ਡਾਕਟਰ ਰਹਿੰਦਾ ਇਹਦਾ?
ਮੁੱਲ ਜਿੰਨਾ ਮਰਜ਼ੀ ਕਰਦੀ ਆ ਸੰਧੂ ਸਾਹਿਬ, ਇਹ ਪਚਾਸੀ ਹਜ਼ਾਰ ਰੁਪਏ ਦੀ ਹੋ ਜੂਗੀ।
ਕੋਈ ਜਾਇਜ਼ ਜਾਇਜ਼ ਕਰਕੇ ਦੇ ਦਈਏ ਕਿ ਹਾਂ
ਨਹੀਂ ਜੈ ਜੀ, ਵੈੜ ਬੜੀ ਚੰਗੀ ਜੇ, ਦੁੱਧ ਦੁੱਧ ਵਾਲੀ ਵੈੜ ਹੈ ਨਾ।
ਉਧਰੋਂ ਜੰਗ ਟਲੀ, ਇੱਧਰ ਜੰਗ ਨਾ ਨਾ ਲਾਈਏ।
ਨਹੀਂ ਸੰਧੂ ਸਾਹਿਬ, ਵੈੜ ਵਿੱਚ ਫੈਸ਼ਨ ਡਿਜ਼ਾਈਨ ਬੜਾ ਜ਼ਿਆਦਾ ਜੇ, ਕਰ ਲਾਂਗੇ ਕਰ ਲਾਂਗੇ।
ਬਾਕੀ ਵੇਖ ਲਿਆ ਜੇ ਚਲੋ ਮੌਕੇ ਤੇ ਜੋ ਵੀ ਤੁਹਾਡੀ ਗੱਲਬਾਤ ਹੋਈ ਕਿਸੇ ਨਾਲ। ਲਓ ਵੀ ਠੀਕ ਆ ਜੀ, ਪਚਾਸੀ ਹਜ਼ਾਰ। ਇੱਧਰ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ ਆ ਜਰਸੀ। ਇੱਧਰ ਆ ਜਿਹੜੀ ਦੋਸਤੋ ਵਹਿੜ ਆ ਗਈ ਆ, ਇਹ ਵੀ ਤਾਜੀ ਸੂਈ ਹੈ ਡਾਕਟਰ, ਕਿੰਨੇ ਦਿਨਾਂ ਦੇ ਵਿੱਚ?
ਇਹ ਇੱਕ ਵਾਰ ਪਿੱਛੇ ਤੋਹਫਾ ਵੇਖਿਓ ਸੰਧੂ ਸਾਹਿਬ।
ਮਗਰ ਬੱਚੀ।
ਹਾਂਜੀ, ਹਿਰਨ ਵਰਗੀ ਜੇ।
ਲਓ ਵੀ ਹਿਰਨੀ ਹੈ ਕਿ ਆਹ ਦੇਖ,
ਅਜੇ ਮਾਂ ਦੇ ਵਿੱਚ ਤਾਂ ਥੋੜਾ ਜਿਹਾ ਲਾਲ ਰੰਗ ਚਿੱਟਾ ਆ ਜਾਊਗਾ ਤੇ ਇਹ ਧੀ ਦੇ ਵਿੱਚ ਪਿਓਰ ਅੱਖਾਂ ਕਾਲੀਆਂ, ਚੰਗੀ ਪਿਓਰਿਟੀ ਲੱਗਦੀ ਹੈ
ਇਹ ਇਹ ਹੂੰ ਇਹ ਜ਼ਿਆਦਾ ਪਿਓਰਿਟੀ ਚ ਆ ਗਈ ਆ, ਠੀਕ ਆ ਜੀ। ਸੋ ਮਦਰ ਨਾਲੋਂ ਇਹ ਕਰਮ ਵਾਲੀ ਜ਼ਿਆਦਾ ਪਿਓਰ ਆ, ਠੀਕ ਆ ਜੀ।
ਕਰਮਾ।
ਤੇ ਕਿੰਨਵਾਂ ਸੂਆ?
ਫੇਸ ਫੇਸ ਦੇ ਵਿੱਚ ਗੱਲ ਕਰੀਏ ਨਾ, ਪਿਓਰ ਬਲੈਕ ਫੇਸ ਆ, ਅੱਖਾਂ ਵੀ ਕਾਲੀਆਂ ਵਾ
ਹਾਂ ਹਾਂ ਠੀਕ ਆ ਜੀ। ਭਾਅ ਜਿਹੜੀ ਦੋਸਤੋ ਤੁਸੀਂ ਵੇਖੋਗੇ ਬਿਲਕੁਲ ਬਲੈਕ ਭਾਅ ਮਾਰਦੀ ਆ, ਰੈੱਡ ਤੇ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਆ।
ਤੇ ਚਵਾਈ ਬੜੀ ਵਧੀਆ ਸੰਧੂ ਸਾਹਿਬ। ਇਹ ਇਹ ਵੀ ਹਾਂਜੀ ਹਾਂਜੀ, ਦਿਹਾੜੀ ਡੰਗ ਦੀ ਸੂਈ ਜੇ ਤੇ ਦਸ ਲੀਟਰ ਬੋਲੇ ਵਿੱਚ ਸਟਾਰਟਿੰਗ ਕੀਤੀ ਜੇ
ਸੋ ਆਹ ਵੇਖੋ ਚੌਂ ਨੁਕਰਾਂ ਦੇ ਥਣ। ਠੀਕ ਆ ਜੀ। ਸੋ ਬੋਲਾ ਜਿਹੜਾ ਦੋਸਤੋ ਦਸ ਲੀਟਰ ਦੇ ਥੱਲੇ ਆ, ਠੀਕ ਆ ਜੀ। ਸੋ ਇੱਕ ਅੱਧਾ ਦਿਨ ਹੀ ਹੋਇਆ ਇਹਨੂੰ ਅਜੇ ਸੂਈ ਨੂੰ, ਤੇ ਬਾਕੀ ਲੰਬਾਈ ਲੰਬੂਈ ਪੂਰੀ ਆ, ਠੀਕ ਆ ਜੀ।
ਸੰਧੂ ਸਾਹਿਬ, ਕੱਲ ਦੀ ਸੂਈ ਆ। ਆਖੀ ਜੀ ਵੀ ਇੰਨਾ ਦੁੱਧ ਇੰਨਾ ਦੁੱਧ, ਕੰਮ ਗਲਤ ਨਹੀਂ ਕਰਨਾ ਆਪਾਂ।
ਹਾਂ
ਬਾਕੀ ਲੰਮੀ ਲੰਮੀ ਬਹੁਤ ਆ।
ਹਾਂ ਸੋ ਹਾਈਟ ਕੱਦ ਨਾਰਮਲ ਜਿੱਦਾਂ ਆਪਾਂ ਕਿ ਜਰਸੀ ਵੈੜਾਂ ਦੀ ਦੇਖ ਦੇਖਦੇ ਆ, ਲੰਬਾਈ ਲੰਬੂਈ ਪੂਰੀ ਆ, ਬਾਕੀ ਕੋਈ ਲਸੇਰੀ ਫਿੱਕੀ ਨਹੀਂ ਕੀ ਕਰਮ ਵਾਲੀ।
ਬਾਕੀ ਸੰਧੂ ਸਾਹਿਬ ਆਪਣੀ ਕੋਸ਼ਿਸ਼, ਹਾਂਜੀ ਹਾਂਜੀ,
ਚਲੋ ਸੂਸ ਸਵਾਹ ਦੇ ਵਿੱਚ ਪਸ਼ੂ ਆ, ਇੱਕ ਵਾਰੀ ਥੋੜੀ ਜਿਹੀ ਤਹਿ ਤੂੰ ਜੀ ਲੱਕਾ ਜਿਹਾ ਲਾ ਜਾਂਦੇ ਆ।
ਕੋਸ਼ਿਸ਼ ਇਹੋ ਰਹਿਣੀ ਵੀ ਗਰਮੀ ਦੇ ਵਿੱਚ ਆਪਾਂ ਜਰਸੀਆਂ ਜ਼ਿਆਦੀਆਂ ਲਈਏ, ਕਿਉਂ ਵੀਰ ਭੈਣ ਭਰਾ ਗਰਮੀ ਤੋਂ ਥੋੜਾ ਡਰਦੇ ਵੀ ਆ।
ਹਾਂ ਹਾਂ ਲਓ ਵੀ ਠੀਕ ਆ, ਥੋੜਾ ਬੱਚੇ ਦਾ ਕਰਦੀ ਆ ਸੂਈ ਸਵਾਈ ਕਰਕੇ, ਠੀਕ ਆ ਜੀ। ਥੋੜਾ ਜਿਹਾ ਪਿੱਛੇ ਤਮਾ ਹੁੰਦਾ ਪਸ਼ੂ ਨੂੰ ਵੀ ਬੱਚਾ ਮਗਰ ਮੇਰਾ ਬੱਚਾ, ਠੀਕ ਆ। ਸੋ ਵੱਛੀ ਮਗਰ ਕਰਮ ਵਾਲੀ ਤੇ ਬਿਲਕੁਲ ਕੰਪੈਕਟ ਜੱਡ ਇਹਦਾ ਵੀ ਚੌਰਸ ਲੇਵਾ ਮੁੱਢ ਤੋਂ ਪੂਰਾ, ਉਹਨਾਂ ਹੀ ਗਾਂ ਤੇ ਉਹਨਾਂ ਬਿਲਕੁਲ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਫਿਕਸ। ਸੋ ਥਣ ਮੁੱਠੀ ਆ ਹਾਈ।
ਚਵਾਈ ਦੀ ਓਕੇ ਜੇ, ਚਵਾਈ ਦੀ ਇੱਕ ਨੰਬਰ ਦੀ, ਕੋਈ ਪੂਰ ਛੱਟਾ ਨਹੀਂ ਹੈ।
ਠੀਕ ਆ ਬਈ, ਠੀਕ ਆ। ਆਹ ਦੇਖੋ, ਸੋ ਵੰਡ ਵਿਰਲ ਤੁਹਾਡੇ ਸਾਹਮਣੇ ਆ, ਚਾਰੇ ਥਣਾਂ ਦਾ ਸਪੇਸ ਗਾਇਬ ਆ। ਡਾਕਟਰ ਕੀ ਕੀਮਤ ਕੀ ਮੁੱਲ ਕਰਦੇ ਆ ਭਰਾ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇਹ ਪੈਂਹਠ ਹਜ਼ਾਰ ਦੀ ਹੋਣੀ ਹੈ ਤੇ ਛੋੜ ਹੀ ਹੋਣੀ ਜੇ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਚੋਂ।
ਹਾਂਜੀ, ਤੁਹਾਨੂੰ ਪਤਾ ਵੈੜ ਚੰਗੀ ਲੈ ਜਰਸੀ ਦੀ ਵੈਸੇ ਵੀ ਬਾਹਰ ਵੀ ਬੜੀ ਡਿਮਾਂਡ ਆ, ਤੇ ਮਗਰ ਇਹਨੇ ਜਿਹੜੀ ਵੱਛੀ ਪਾਤੀ ਪਲੱਸ ਪੁਆਇੰਟ, ਦੋ ਵੈੜਾਂ ਪਾਈਆਂ
ਹਾਂ ਹਾਂ ਲਓ ਵੀ ਇਹ ਵੀ ਵਾਧੇ ਦਾ ਕੰਮ ਆ, ਮਗਰ ਵੱਛੀ ਆ ਕਰਮ ਵਾਲੀ ਦੇ, ਮਗਰ ਜਰਸੀ ਨਸਲ ਜਾਤ ਦੀ ਵੱਛੀ ਆ, ਬਹੁਤ ਵਧੀਆ ਛੋਟੀ ਫੇਸ ਕੁਆਲਿਟੀ, ਛੋਟਾ ਕੰਨ ਬੱਚੇ ਦਾ ਵੀ, ਬਹੁਤ ਲੈਂਦੀਆਂ ਨੇ ਹੈ।
ਤੁਹਾਨੂੰ ਚੁੱਕ ਲੈਂਦੀਆਂ ਜੀ। ਹਾਂਜੀ ਹਾਂਜੀ ਹਾਂਜੀ, ਪੈਂਹਠ ਹਜ਼ਾਰ ਦੀ ਛੋੜ ਹੀ ਹੋਣੀ ਜੀ।
ਲੈ ਵੀ ਡਾਕਟਰ ਪੈਂਹਠ ਹਜ਼ਾਰ ਦੀ। ਲਓ ਵੀ ਠੀਕ ਆ ਜੀ। ਸੋ ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੋਊਗੀ। ਬਾਕੀ ਵੰਡ ਵਿਰਲ ਚੌਂ ਕੰਨੀਆਂ ਦੇ ਕਰਮ ਵਾਲੀਆਂ ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਆ, ਥਣ ਥੁਣ ਵੇਖੋ।
ਲੰਮੀ ਵੇਖ ਲਓ ਕਿੰਨੀ ਜਿਹੜੀ ਕਿ ਲੰਬਾਈ ਬਹੁਤ, ਹਾਈਟ ਜਿੱਡੀ ਹੁੰਦੀ ਜਰਸੀਆਂ ਦੀ ਓਡੀ ਆ, ਤੇ ਮਗਰ ਜਿਹੜੀ ਪਲੱਸ ਪੁਆਇੰਟ ਜਰਸੀ ਵੱਛੀ ਜੀ।
ਬਿਲਕੁਲ ਜੀ ਬਿਲਕੁਲ ਸਹੀ ਹੈ ਜੀ। ਇਹ ਤੋਂ ਬਾਅਦ ਡਾਕਟਰ ਇੱਕ ਆਪਣੇ ਕੋਲ ਜਰਸੀ ਵਿੱਚ ਆ ਗਈ ਵੈੜ।
ਇਹ ਬੜਾ ਤੋਹਫਾ ਜੇ ਸ਼ਾਨਦਾਰ ਜੰਪਲ ਵੇਖਿਓ ਜੀ ਇਹਦੇ ਵਿੱਚ, ਤੇ ਬੜੀ ਪਿਆਰੀ ਜੀ ਵੈੜ ਜੇ,
ਹਾਂ ਹਾਂ ਲਓ ਵੀ ਪਲੀ ਪਲੀਤੀ ਇਹ ਵੀ ਕਰਮ ਵਾਲੀ ਬਹੁਤ ਆ, ਇਹ ਗੱਭਣ ਹੈ ਹਨਾ।
ਤਿਆਰੀ ਦੇ ਵਿੱਚ ਹੀ ਆ ਸੰਧੂ ਸਾਹਿਬ।
ਲਓ ਵੀ ਤਿਆਰੀ ਕੰਪਲੀਟ ਹੀ ਆ ਕਰਮ ਵਾਲੀ ਦੀ, ਬਾਕੀ ਦਿਨ ਕੱਢ ਜੇ ਭਾਵੇਂ ਦੋ ਚਾਰ ਕੱਢ ਹੀ ਜਾਵੇ ਕਰਮ ਵਾਲੀ, ਸੋ ਉਹਨਾਂ ਹੀ ਚੰਗਾ।
ਕੱਢ ਜਣੇ। ਬਾਕੀ ਨਾ ਇਹਦੇ ਨਾਲ ਵੀ ਇਹ ਜ਼ਿਆਦਾ ਬਿਊਟੀ ਦੇ ਵਿੱਚ ਜੇ, ਕੰਨ ਬਹੁਤ ਛੋਟਾ ਸਮੂਹ ਜਿਹਾ, ਇਹ ਪਿਓਰ ਚ ਆ ਗਈ ਆ।
ਹੂੰ ਹੂੰ ਲਓ ਜੀ ਠੀਕ ਆ ਜੀ। ਆ ਗੋਲ ਢੋਲ ਵਰਗੀ ਹੈ ਨਾ। ਹਾਂ
ਹਾਂਜੀ ਹਾਂਜੀ, ਇਹ ਰਾਜਦੀ ਵਾਲਾ ਜੀ, ਖਾਣ ਪੀਣ ਦਾ ਤਾਂ ਰਿਕਾਰਡ ਜੀ।
ਹਾਂ ਹਾਂ
ਬਾਕੀ ਸੋਹਣੀ ਸਾਣੀ ਬੜੀ ਆ। ਬਾਕੀ ਸੰਧੂ ਸਾਹਿਬ ਲੇਵਾ ਵੇਖੋ ਕਿਹੜਾ ਲੱਗਾ ਇਹਨੂੰ,
ਆ ਗੋਲ ਲੇਵਾ ਬਿਲਕੁਲ ਕਰਮ ਵਾਲੀ ਨੂੰ, ਠੀਕ ਆ।
ਓਨੀ ਗੋਲ ਆਵੇ ਤੇ ਓਨਾ ਹੀ ਲੇਵਾ ਗੋਲ ਲੱਗਾ ਇਹ ਨਾਲ।
ਹਾਂ ਲਓ ਵੀ ਠੀਕ ਆ,
ਬਾਕੀ ਸੋਹਣੀ ਸੁਨੱਖੀ ਦਾ ਇੱਧਰ ਦੇਖਿਓ ਫਿਰ ਇਹਦੇ ਕਿੰਨੀਆਂ ਖੂਬੀਆਂ ਜੀ।
ਵੀ ਖੂਬੀਆਂ ਦੀ ਭਰੀ ਹੈ ਕਰਮ ਵਾਲੀ ਕੇ।
ਇੱਧਰ ਦੇਖ ਲਓ, ਜਿਸ ਤਰ੍ਹਾਂ ਕੋਈ ਮਰਜ਼ੀ ਨਿਆਰਾ ਕੱਢੀ ਜਾਓ, ਚਾਰੇ ਤਰ੍ਹਾਂ ਦਾ ਕੱਟਦਾ ਜਾਪਾ।
ਹਾਂ
ਲਓ ਜੀ,
ਲੈ ਆ ਤਿੱਪ ਕੇ ਵਿਖਾਤੀ ਡਾਕਟਰ ਨੇ, ਬਹੁਤ ਵਧੀਆ ਫੇਸ ਕੁਆਲਿਟੀ ਹੈ, ਠੀਕ ਆ ਜੀ।
ਇੰਨੀ ਠੰਡੀ ਆ ਸੰਧੂ ਸਾਹਿਬ।
ਪਲੀ ਪਲੀਤੀ ਹੈ ਕਰਮਾਂ ਵਾਲੀ, ਹਾਈਟ ਮੀਡੀਅਮ ਆ, ਗੋਲਾ ਗੂਲਾ ਬਹੁਤ ਆ ਬੈਠ ਨੂੰ।
ਤੇ ਸੁਭਾਅ ਇਹਦਾ ਸੰਧੂ ਸਾਹਿਬ ਸੁਭਾਅ ਬੜਾ ਵਧੀਆ ਜੀ, ਲੇਵਾ ਵੀ ਬੜਾ ਸੋਹਣਾ ਲੱਗਾ।
ਹਾਂ ਹਾਂ
ਇੱਧਰ ਦੇਖੋ ਕਿੰਨਾ ਸੋਹਣਾ ਲੇਵਾ ਲੱਗਾ ਜੀ।
ਇਹ ਸੰਧੂ ਸਾਹਿਬ ਕਹਿਣ ਨੂੰ ਜੋ ਮਰਜ਼ੀ ਕਹੀਏ, ਇਹਨੇ ਪਹਿਲੇ ਨੇ ਚੌਦਾਂ ਲੀਟਰ ਪੰਦਰਾਂ ਲੀਟਰ ਦੁੱਧ ਚਵਾਇਆ।
ਠੀਕ ਆ ਬਾਈ। ਸੋ ਪੰਦਰਾਂ ਚੌਦਾਂ ਲੀਟਰ ਦੋਸਤੋ ਪਰੂਣ ਕਿਤੇ ਦੁੱਧ ਚਵਾਇਆ ਇਹਨੇ ਕਰਮਾਂ ਵਾਲੀ ਨੇ, ਹੁਣ ਦੂਜਾ ਸੂਆ। ਤੇ ਚੱਡੇ ਭਾਂਡੇ ਦੀ ਸਾਫ ਸੁਥਰੀ ਆ, ਕੋਈ ਵੀ ਆਉਂਦਾ ਆਪਣੀ ਵੀਡੀਓ ਵੇਖ ਕੇ ਭਰਾ ਮੇਰਾ ਤੇ ਇੱਥੇ ਆ ਕੇ ਕੋਈ ਇਹ ਨਹੀਂ ਕਹੂਗਾ ਵੀ ਜੋ ਵਿਖਾਈ ਹੈ ਚੀਜ਼, ਜੋ ਦੱਸੀ ਹੈ ਉਹ ਰੌਂਗ ਨਿਕਲੀ ਹੈ, ਠੀਕ ਆ। ਸੋ ਬਾਕੀ ਭਾਂਡੇ ਭੁੰਡੇ ਦੀ ਕਰਮਾਂ ਵਾਲੀ ਬੜੀ ਖਬਰਦਾਰ ਆ, ਜੇਕਰ ਦੋ ਚਾਰ ਦਿਨ ਚਲੋ ਦੋ ਤਿੰਨ ਦਿਨ ਕੱਢ ਵੀ ਜਾਂਦੀ ਆ ਤੇ ਹੋਰ ਥੱਲਿਓ ਬਣ ਕੇ ਤਿਆਰ ਹੋ ਜੂਗੀ।
ਪੰਜ ਨਹੀਂ ਸੰਧੂ ਸਾਹਿਬ ਬੜੀ ਬੰਨੀ ਬੰਨਣ ਨੂੰ ਤੁਰਿਆ ਨਹੀਂ ਜਾਣਾ ਲੇਵਾ ਲੈ ਕੇ ਇੱਥੋਂ।
ਹਾਂ, ਤੋਹਫੇ ਦਾ ਮੁੱਲ ਕੀ ਕਰਦੇ ਆ ਡਾਕਟਰ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਇਹ ਆਪਾਂ ਅਠਾਹਠ ਹਜ਼ਾਰ ਦੀ।
ਅਠਾਹਠ ਹਜ਼ਾਰ ਦੀ। ਠੀਕ ਹੈ। ਲਓ ਵੀ ਅਠਾਹਠ ਹਜ਼ਾਰ ਦੀ ਡਾਕਟਰਾਂ ਦਾ ਵੀ ਦੇਣੀ ਆ ਆਪਾਂ। ਬਾਕੀ ਮੇਰਾ ਭਰਾ ਕਿਸੇ ਪਾਸੇ ਨਹੀਂ ਖੁੰਝੀ ਗਈ, ਠੀਕ ਆ, ਚੰਗੀ ਬੱਚੀ ਹੈ।
ਸਫਾਈਆਂ ਬੜੀਆਂ ਸੰਧੂ ਸਾਹਿਬ ਵੇਖੋ, ਇਹਨੂੰ ਜਿਹੜਾ ਲੇਵਾ ਲੱਗਾ ਹਰੀ ਸਾਰੀ ਨੂੰ ਥੋੜਾ ਲੇਵਾ ਲੱਗ ਜਾਣਾ, ਢਿੱਲਾਂ ਵੀ ਵੇਖੋ ਫਿਰ ਕਿੰਨੀ ਠੰਡੀ, ਆਪਾਂ ਧਾਰਾਂ ਵੀ ਮਾਰ ਕੇ ਵਿਖਾਈਆਂ।
ਹਾਂ
ਤੇ ਵਿਚਲਾ ਮੇਲ ਕਰਦੇ ਜੇ ਪਹਿਲਾਂ ਹੀ ਵੀਰ ਭੈਣ ਭਰਾ ਕੋਈ ਦੂਰੋਂ ਆਉਂਦਾ ਨੇੜੇ ਆਉਂਦਾ, ਵਿਚਲਾ ਮੇਲ ਕਰਦੇ ਆ ਜਿੱਦਾਂ ਕਿ ਜਰਸੀਆਂ ਨਾਲ ਹੁੰਦਾ ਜੀ।
ਨਾ ਹਾਂ
ਸੰਧੂ ਸਾਹਿਬ ਪਿੱਛੇ ਲਈਆਂ ਤਿੰਨ ਚਾਰ ਹੋਰ, ਉਹ ਸ਼ਾਮਾਂ ਤੱਕ ਆਉਣੀਆਂ ਕਿਉਂਕਿ ਧੁੱਪ ਹੁਣ।
ਆ ਨਹੀਂ ਆਹੋ ਚਲੋ। ਮਾਲ ਦੋਸਤੋ ਇਸੇ ਤਰ੍ਹਾਂ ਤਕਰੀਬਨ ਆਉਂਦਾ ਰਹਿੰਦਾ ਕਿੱਲੇ ਤੇ, ਸ਼ਾਮ ਨੂੰ ਕੋਈ ਪੰਜ ਚਾਰ ਪਸ਼ੂ ਹੋਰ ਆ ਜਾਣਗੇ। ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਆ ਜੀ।
ਬਲੈਕ ਦੀ ਆਪਾਂ ਚਵਾਈ ਕਰਾ ਹੀ ਦੇਣੀ ਆ, ਥੋੜੀ ਚਵਾਈ ਕਰਾ ਦਿੰਦੇ ਆਪਾਂ।
ਆ ਠੀਕ ਆ ਜੀ। ਸੋ ਚਵਾਈ ਵਿੱਚ ਤੁਸੀਂ ਦੇਖ ਲਓਗੇ। ਤੇ ਇੱਕ ਗੁਰਸਾਹਿਬ ਨੰਬਰ ਆਪਣੇ ਵੀਰ ਕਰਦੇ ਸਾਂਝੇ।
ਨੰਬਰ ਆਪਣਾ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ। ਤੇ ਬਾਕੀ ਸੰਧੂ ਸਾਹਿਬ ਕੋਸ਼ਿਸ਼ ਇਹ ਕਰਿਆ ਕਰੋ, ਉਦੋਂ ਜੱਜ ਨਾ ਬਣ ਕੇ ਬਹਿ ਜਾ ਕਰੋ ਵੀ ਕਮਰੇ ਦੇ ਵਿੱਚ ਵੀਡੀਓ ਵੇਖ ਕੇ ਤੇ ਕਾਲ ਕਰਤਾ, ਫੋਨ ਲਾਤਾ ਕਿ ਡਾਕਟਰ ਸਾਹਿਬ ਵੈੜ ਭੇਜ ਦਿਓ, ਹਨਾ।
ਹਾਂ ਨਹੀਂ ਵੇਖਣੀ ਚਾਹੀਦੀ ਇੱਥੇ ਆਣ ਕੇ।
ਤੇ ਆਣ ਕੇ ਵੇਖੋ, ਉਦੋਂ ਆਪਾਂ ਬਣ ਜਾਣੇ ਮਿਨਿਸਟਰ ਵੀ ਐਮ ਐਲ ਏ ਬਣੇ ਆ, ਫੋਨ ਲਾਓ ਤੇ ਆਏ, ਤੇ ਮੁੜ ਕੇ ਝੱਲਦੀਆਂ ਵੀ ਪੈਂਦੀਆਂ ਵਾ।
ਹਾਂ ਨਾ ਹਾਂ
ਜੇ ਵੀਰ ਭੈਣ ਭਰਾ ਹੁਣ ਆਪਾਂ ਹੀ ਵੀਡੀਓ ਬਣਾਉਂਦੇ ਆ, ਮੁੜ ਕੇ ਜੋ ਕਿਸੇ ਨੂੰ ਲਾਮਾ ਦੇਣਾ, ਇੱਥੇ ਆਓ ਯਾਰ ਤਸੱਲੀ ਕਰੋ, ਨਾਲੇ ਤੁਹਾਡਾ ਵੀ ਹਜ਼ਾਰ ਪੰਦਰਾਂ ਸੌ ਤੇਲ ਮੱਚੇ ਪਤਾ ਲੱਗੇ।
ਤਸੱਲੀ। ਹਾਂ
ਅਸੀਂ ਤਾਂ ਚਲੋ ਸਾਰਾ ਦਿਨ ਧੁੱਪੇ ਘੁੰਮਦੇ ਰਹਿੰਦੇ ਆ, ਪਾਣੀ ਤੋਂ ਬਿਨਾਂ ਚਾਹ ਤੋਂ ਬਿਨਾਂ ਡੰਗਰ ਲੈ ਲੱਗਿਆ, ਉਦੋਂ ਆਪਾਂ ਮਿਨਿਸਟਰ ਬਣ ਜਾਣੇ, ਫੋਨ ਚੌਕੀ ਦਾ ਲਾਜ ਭਾਜੀ ਵੈੜ ਭੇਜ ਦਿਓ।
ਹਾਂ ਹਾਂ ਬਿਲਕੁਲ ਬਿਲਕੁਲ। ਹਾਂ ਏਡੀ ਛੇਤੀ ਏਡੀ ਛੇਤੀ ਪੀਜ਼ਾ ਬਰਗਰ ਨਹੀਂ ਹੁੰਦਾ ਜਿੱਡੀ ਛੇਤੀ ਤੇ ਵੈੜ ਆ ਜੇ। ਹਾਏ ਆਉਣਾ ਚਾਹੀਦਾ ਮਾਲ, ਮਹਿੰਗੀ ਮੁੱਲੀ ਮਾਲ ਭਾਵੇਂ ਲੱਖ ਲਾਉਣਾ ਪੰਜਾਹ ਲਾਉਣਾ, ਆਉਣਾ ਚਾਹੀਦਾ ਕਿਸੇ ਨੂੰ।
ਹਾਂਜੀ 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 ਆਉਣਾ ਹੀ। ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਤੁਸੀਂ ਕਿੰਨੀ ਦੀ ਆਪਣੇ ਘਰੇ ਵੀਡੀਓ ਬਣਾਈ ਆ, ਮੇਰੇ ਖਿਆਲ ਨਾਲ ਵੀਰ ਭੈਣ ਭਰਾ ਵੀ ਆਪਾਂ ਨੂੰ ਜਾਣਦੇ ਹੀ ਆ ਨਾ, ਜਿਉਂਦੇ ਤੁਹਾਡੇ ਨਾਲ ਜੁੜੇ ਆ।
ਹਾਂ ਹਾਂ
ਕਿਸੇ ਨੂੰ ਮਾੜੀ ਵੈੜ ਭੇਜੀ ਹੋਵੇ ਹੱਥ ਖੜਾ ਕਰਕੇ ਕਹਦੇ ਆਨਲਾਈਨ, ਤੇ ਬਾਕੀ ਗੱਲਾਂ ਬਣਾਉਣ ਵਾਲੇ ਜਿੰਨੀਆਂ ਮਰਜ਼ੀ ਬਣਾਈਆਂ ਹੋਣ
ਹੂੰ ਤੁਸੀਂ ਨਹੀਂ ਆ ਕੇ ਤਸੱਲੀ ਕਰਦੇ, ਆਨਲਾਈਨ ਸੌਦਾ ਕਰਦੇ ਜੇ। ਬਹੁਤੇ ਭਰਾ ਚਲੋ ਖਿਡਾਰੀ ਭਰਾ ਜਿਨ੍ਹਾਂ ਦਾ ਵਿਸ਼ਵਾਸ ਬਣਿਆ ਆਨਲਾਈਨ ਵੀ ਖਰੀਦੀ ਕਰਦੇ ਆ, ਪਰ ਇੱਥੇ ਆਣ ਕੇ ਜ਼ਰੂਰ ਖਰੀਦਿਆ ਕਰੋ, ਇੱਥੇ ਆਣ ਕੇ।
ਕਰਦੇ ਆ। ਸੰਧੂ ਸਾਹਿਬ ਮੇਰੇ ਤੋਂ ਵੀਹ ਵੀਹ ਗਾਵਾਂ ਤੀਹ ਤੀਹ ਗਾਵਾਂ ਗਈਆਂ ਵਾ ਇੱਕ ਇੱਕ ਬੰਦੇ ਨੂੰ, ਕਿਸੇ ਨੇ ਉਂਗਲੀ ਖੜੀ ਕਰਕੇ ਕਿਹਾ ਵੀ ਮਾੜੀ ਭੇਜੀ ਆ ਜਾਂ ਥਣ ਘੱਟ ਵੱਧ ਨਿਕਲਿਆ।
ਹਾਂ ਹਾਂ ਹਾਂ
ਬਾਕੀ ਦੁੱਧ ਆਪਣੇ ਕਰਮਾਂ ਦਾ ਨਸੀਬ ਦਾ।
ਹਾਂ
ਤੇ ਆਪਾਂ ਤਾਂ ਕੋਸ਼ਿਸ਼ ਇਹੋ ਕਰੀਦੀ ਆ ਵੀ ਸਾਫ ਸੁਥਰਾ ਮਾਲ ਲਈਏ ਤੇ ਸਾਫ ਸੁਥਰਾ ਹੀ ਪਹਿਲਾਂ ਤਾਂ ਆਪਾਂ ਆਪਣੇ ਲਈ ਲੈਂਦੇ ਆ, ਫੇਰ ਹੀ ਗਾਹਕ ਖਰੀਦੀ ਕਰਦਾ ਆਣ ਕੇ।
ਹਾਂ ਹਾਂ ਬਸ ਬਸ।
ਤੇ ਜਦੋਂ ਵੀਰ ਭੈਣ ਭਰਾ ਆਣ ਕੇ ਵੇਖ ਕੇ ਵੀ ਲੈ ਕੇ ਜਾਂਦਾ ਜਾਂ ਚੋ ਕੇ ਵੀ ਲੈ ਕੇ ਜਾਂਦਾ, ਫਿਰ ਲਾਮਾ ਦੇਵੇ, ਉਹ ਗਲਤ ਗੱਲ ਹੋ ਜਾਂਦੀ ਹੈ।
ਹਾਂ ਬਿਲਕੁਲ।
ਹਾਂਜੀ,
ਲਓ ਵੀ ਠੀਕ ਆ ਜੀ, ਇਹ ਗੱਲਬਾਤ ਆ, ਠੀਕ ਆ ਜੀ। ਇਹ ਅੱਜ ਚਾਰੇ ਵਹਿੜਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ। ਬਾਕੀ ਵੀਡੀਓ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਹੀ ਦਿੰਦੇ ਹੋ, ਠੀਕ ਆ ਜੀ। ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਜਿੰਨੇ ਵੀਰ ਜੁੜੇ ਹੋ, ਵੀਡੀਓ ਵੇਖਦੇ ਹੋ ਸਾਰੀ। ਸੋ ਮਿਹਰਬਾਨੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।